ਹੁਣ ਤੱਕ ਇਹੀ ਸੁਣਦੇ ਸੀ ਵੀ ਹਰਿਆਣੇ ਨੂੰ ਪਾਣੀ ਜਾਣਾ, ਪਰ ਹੁਣ ਮੈਂ ਦੇਖਦੇ ਘੋਖ ਕਰਦੇ ਕਾਗਜ਼ਾਂ ਪੱਤਰਾਂ ਦੀ ਵਿੱਚੋਂ ਨਿਕਲਿਆ ਕਿ ਉਹਦੇ 'ਚ Rajasthan ਦਾ ਵੀ ਹਿੱਸੇ ਦਾ ਜ਼ਿਕਰ ਆ, ਤੇ ਵੀ Rajasthan ਪੁਆਇੰਟ ਸਤਵੰਜਾ ਮਿਲੀਅਨ ਏਕੜ ਫੁੱਟ ਪਾਣੀ ਮੰਗ ਰਿਹਾ, ਤੇ ਜੇ ਨਹੀਂ ਫੈਸਲਾ ਕਰਦੇ ਤਾਂ ਜਿਹੜਾ ਸੈਂਟਰ ਸੈਂਟਰ ਦਾ ਇਰੀਗੇਸ਼ਨ ਸੈਕਟਰੀ ਆ, ਉਹ ਜੋ ਕਹਿ ਦਊਗਾ ਉਹ ਮੰਨਿਆ ਜਾਊਗਾ।
ਹੂੰ ਜੀ। ਹੂੰ ਹੂੰ ਹੂੰ
ਪੱਕੀ ਆ ਗਈ ਔਨ ਰਿਕਾਰਡ ਵੀ Rajasthan ਨੂੰ ਉੱਥੋਂ ਪਾਣੀ ਮਿਲਣਾ, ਕਿ ਜਿੰਨਾ ਚਿਰ Rajasthan ਕੋਈ ਬੰਦੋਬਸਤ ਨਹੀਂ ਕਰ ਲੈਂਦਾ ਆਪਦਾ ਇਹ ਪੁਆਇੰਟ ਸੱਠ ਪਾਣੀ ਲਿਜਾਣ ਦਾ, ਓਨਾ ਚਿਰ ਇਹ ਪਾਣੀ ਨੂੰ punjab ਵਰਤਦਾ ਰਹੂਗਾ।
ਪਾਣੀ ਮਿਲ ਹੂੰ
ਤਾਂ Rajasthan ਖੁਦ ਹੀ ਕਹਿ ਦੇਵੇ ਵੀ ਮੈਨੂੰ ਨਹੀਂ ਪਾਣੀ ਚਾਹੀਦਾ, ਮੈਂ ਨਹੀਂ ਲੈਣਾ, ਮੈਂ ਛੱਡਿਆ, ਸਾਰਾ punjab ਵਰਤ ਲਵੇ।
ਹੂੰ ਓਕੇ, ਹਾਂ।
ਉਹ ਕਹਿੰਦੇ ਖਰਚਾ ਹੀ ਸਾਰਾ ਸੈਂਟਰ ਸਰਕਾਰ ਨੇ ਕੀਤਾ।
ਲਗਾਤਾਰ ਇਸ ਤੇ ਸਿਆਸਤ ਵੀ ਹੁੰਦੀ ਆਈ ਹੈ, ਪਰ ਇਹ Rajasthan ਵਾਲਾ ਐਂਗਲ ਫਿਰ ਕਿਉਂ ਨਹੀਂ ਕਿਸੇ ਨੇ ਬੋਲਿਆ?
ਜਦੋਂ ਤੋਂ ਅਸੀਂ ਸੁਣਦੇ ਹਾਂ ਤਾਂ ਵਿਧਾਨ ਸਭਾ 'ਚ, ਵਿਧਾਨ ਸਭਾ ਦੇ ਬਾਹਰ ਬੜਾ ਕੁਛ ਇਹਦੇ ਬਾਰੇ ਬੋਲਿਆ ਗਿਆ। ਇੰਨੀਆਂ ਜਦੋਂ
ਕੀ ਲੱਗਦਾ ਤੁਹਾਨੂੰ ਕਿੰਨਾ ਕੁ ਨੁਕਸਾਨ punjab ਦਾ ਹੋਊ?
ਮਾਲਵਾ ਸਾਰਾ ਇਹਨੂੰ ਇਫੈਕਟ ਪੈਣਾ।
Babushahi ਦੇਖ ਰਹੇ ਹੋ ਤੁਸੀਂ। ਅੱਜ ਅਸੀਂ ਗੱਲਬਾਤ ਕਰਾਂਗੇ S Y L ਤੇ। S Y L ਦਾ ਜਿਹੜਾ ਮੁੱਦਾ ਹੈਗਾ ਉਹ ਬਹੁਤ ਸਾਲਾਂ ਤੋਂ ਭਖਦਾ ਨਜ਼ਰ ਆ ਰਿਹਾ ਤੇ ਹੁਣ ਹੀ ਜਿਹੜਾ ਸੀ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ, ਇਸ ਤੇ ਕਾਫੀ ਚਰਚਾਵਾਂ ਹੋਈਆਂ, ਕਾਫੀ ਇਸ ਤੇ ਐਕਸ਼ਨ ਰਿਐਕਸ਼ਨ ਹੋਏ ਤੇ ਇੱਕ ਬੜਾ ਹੈਰਾਨ ਕਰਨ ਵਾਲੀਆਂ ਇਹਦੇ 'ਚ ਕਈ ਗੱਲਾਂ ਸਾਹਮਣੇ ਆਈਆਂ। Babushahi ਦੀ ਤੁਸੀਂ ਵੈਬਸਾਈਟ ਤੇ ਖਬਰ ਵੀ ਅਸੀਂ ਪਬਲਿਸ਼ ਕੀਤੀ ਹੈ, ਤੁਸੀਂ ਦੇਖੀ ਹੋਣੀ ਹੈ। ਸੋ ਇੱਕ ਜਿਹੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ punjab ਤੇ haryana ਦਾ ਜਿਹੜਾ ਰੌਲਾ ਚੱਲ ਰਿਹਾ ਸੀਗਾ, ਸੋ ਉਹਦੇ ਵਿੱਚ ਹੁਣ ਇਹ ਵੀ ਪਤਾ ਲੱਗਿਆ ਵੀ ਜਿਹੜਾ Rajasthan ਸੂਬਾ ਹੈਗਾ ਉਹਨੂੰ ਵੀ S Y L 'ਚ ਜਿਹੜਾ ਪਾਣੀ ਹੈ ਉਹ ਮਿਲਣ ਦੀ ਗੱਲ ਸਾਹਮਣੇ ਆਈ ਹੈ। ਇਹ ਬੜੀ ਵੱਡੀ ਗੱਲ ਹੈ, ਇੱਕ ਬੜਾ ਵੱਡਾ ਤੱਥ ਹੈ ਜਿਹੜਾ ਹੁਣ ਤੱਕ ਸਾਹਮਣੇ ਨਹੀਂ ਆ ਰਿਹਾ ਸੀ, ਨਾ ਹੀ ਇਸ ਤੇ ਕੋਈ ਵਿਚਾਰ ਹੁੰਦਾ ਨਜ਼ਰ ਆਇਆ ਸੀਗਾ। ਸੋ ਇਹ ਕਿੰਨੀ ਕੁ ਸੱਚਾਈ ਹੈ ਤੇ ਕੀ ਸਬੂਤ ਹੈ, ਕਿੰਨਾ ਡਾਕੂਮੈਂਟਸ ਤੋਂ ਜਾਂ ਕਿ ਪੁਰਾਣੀਆਂ ਆਪਾਂ ਪਿੱਛੇ ਜਾ ਕੇ ਜੇ ਆਪਾਂ ਝਾਤੀ ਮਾਰਦੇ ਹਾਂ ਤਾਂ ਕਿੱਥੋਂ ਕਿਹੜੀਆਂ ਗੱਲਾਂ ਤੋਂ ਪਤਾ ਲੱਗਦਾ ਵੀ Rajasthan ਨੂੰ ਵੀ S Y L ਚੋਂ ਜਿਹੜਾ ਹੈਗਾ ਪਾਣੀ ਮਿਲੂਗਾ? ਇਸ ਬਾਰੇ ਅਸੀਂ ਗੱਲਬਾਤ ਕਰਾਂਗੇ। Babushahi ਦੇ ਸੀਨੀਅਰ ਪੱਤਰਕਾਰ ਗੁਰਪ੍ਰੀਤ ਸਿੰਘ ਮੰਡਿਆਣੀ ਨੇ ਜਿਹੜੇ ਉਹ ਮੇਰੇ ਨਾਲ ਅੱਜ ਮੌਜੂਦ ਨੇ। ਤੇ ਇਹ ਇਸ ਤੋਂ ਪਹਿਲਾਂ ਵੀ ਤੁਸੀਂ ਵੇਖਿਆ ਹੋਣਾ S Y L ਤੇ ਪਿਛਲੇ ਦਿਨਾਂ ਦੇ ਵਿੱਚ ਵੀ ਕਈ ਸੈਮੀਨਾਰਸ ਹੋਏ, ਕਈ ਵੱਡੇ ਲੈਵਲ ਤੇ ਡਿਸਕਸ਼ਨਸ ਹੋਈਆਂ, ਉਹਨਾਂ ਵਿੱਚ ਇਹਨਾਂ ਨੇ ਹਿੱਸਾ ਲਿਆ ਤੇ ਬੜੀ ਰਿਸਰਚ ਇਹਨਾਂ ਨੇ S Y L ਤੇ ਕੀਤੀ ਹੋਈ ਹੈ। ਤੇ ਇਹ Rajasthan ਵਾਲਾ ਜਿਹੜਾ ਪੱਖ ਹੈ ਇਹ ਵੀ ਗੁਰਪ੍ਰੀਤ ਸਿੰਘ ਮੰਡਿਆਨੀ ਹੈ ਜਿਹੜੇ ਉਹ ਲੈ ਕੇ ਆਏ ਨੇ। ਇਹਨਾਂ ਨਾਲ ਇਸ ਤੇ ਗੱਲਬਾਤ ਕਰਦੇ ਹਾਂ। ਮੰਡਿਆਣੀ ਸਾਹਿਬ, ਇਹ ਬੜੀ ਵੱਡੀ ਗੱਲ ਹੈ ਕਿਉਂਕਿ ਲੜਾਈ ਤਾਂ ਇਹ ਚੱਲ ਰਹੀ ਸੀਗੀ ਕਿ punjab ਕੋਲੇ ਤਾਂ ਆਪਣਾ ਹੀ ਪਾਣੀ ਹੈ ਨਹੀਂ, haryana ਨੂੰ ਕਿੱਥੋਂ ਦਿੱਤਾ ਜਾਵੇ। ਹੁਣ ਇਹ ਜਿਹੜੀ Rajasthan ਦੀ ਗੱਲ ਹੈ, ਜੇਕਰ Rajasthan ਨੂੰ ਵੀ ਪਾਣੀ ਦੇਣਾ ਪਿਆ ਤੇ ਫੇਰ ਤਾਂ ਹੋਰ ਵੱਡਾ ਨੁਕਸਾਨ ਹੋਊਗਾ।
ਹਾਂਜੀ, Rajasthan ਨੂੰ ਪਾਣੀ ਦੇਣ ਨਾਲ ਤਾਂ ਵੱਡਾ ਨੁਕਸਾਨ ਹੋਊਗਾ। ਹੁਣ ਤੱਕ ਇਹੀ ਸੁਣਦੇ ਸੀ ਵੀ ਹਰਿਆਣੇ ਨੂੰ ਪਾਣੀ ਜਾਣਾ, ਪਰ ਹੁਣ ਮੈਂ ਦੇਖਦੇ ਘੋਖ ਕਰਦੇ ਕਾਗਜ਼ਾਂ ਪੱਤਰਾਂ ਦੀ ਵਿੱਚੋਂ ਨਿਕਲਿਆ ਕਿ ਉਹਦੇ 'ਚ Rajasthan ਦਾ ਵੀ ਹਿੱਸੇ ਦਾ ਜ਼ਿਕਰ ਆ।
ਹੂੰ ਜੀ ਠੀਕ ਹੈ।
ਅਤੇ ਹੁਣ ਪਤਾ ਨਹੀਂ ਇਹ ਗੱਲ ਕਿਉਂ ਨਹੀਂ ਸਾਹਮਣੇ ਆਈ ਹੁਣ ਤੱਕ, ਕੋਈ ਸਿਆਸਤਦਾਨ ਨਹੀਂ ਬੋਲਿਆ, ਕੋਈ ਹੋਰ ਸਰਕਾਰ ਨਹੀਂ ਬੋਲੀ, ਨਾ ਕਿਤੇ ਖਬਰਾਂ ਛਪੀਆਂ ਨੇ।
ਹੂੰ ਹੂੰ
ਅਤੇ ਉਹ ਜਦੋਂ ਮੈਂ ਇਹਦੇ ਬਾਰੇ ਥੋੜ੍ਹੀ ਜਿਹੀ ਹੋਰ ਪੜ੍ਹ ਰਿਹਾ ਸੀ ਤਾਂ ਉੱਥੇ ਆਇਆ ਕਿ ਉੱਨੀ ਇਕੱਤੀ ਦਸੰਬਰ ਉੱਨੀ ਸੌ ਇਕਿਆਸੀ ਨੂੰ ਜਿਹੜਾ ਸਮਝੌਤਾ ਹੋਇਆ,
ਜੀ, ਹਾਂਜੀ,
ਉਹ ਉਦੋਂ ਹੋਇਆ ਕਿ ਜਦੋਂ ਨਹਿਰ ਪੱਟਣ ਦੀ ਤਿਆਰੀ ਹੋ ਗਈ ਸੀਗੀ।
ਠੀਕ ਹੈ।
ਉਹ ਤੋਂ ਤਿੰਨ ਮਹੀਨੇ ਬਾਅਦ ਹੀ ਉਹਦੀ ਜਿਹੜੀ ਪਟਾਈ ਹੈ ਸ਼ੁਰੂ ਹੋ ਗਈ।
ਹੂੰ ਹੂੰ
ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਉਹਦਾ ਟੱਕ ਲਾ ਕੇ ਨਹਿਰ ਸ਼ੁਰੂ ਕਰਤੀ।
ਜੀ ਜੀ ਜੀ
ਉਦੋਂ ਇਹ ਸੀ ਵੀ ਫਟਾਫਟ ਇਹਨੂੰ ਸਾਰੇ ਨੂੰ ਜੋ ਟੈਕਨੀਕਲ
ਕੰਪਲੀਟ ਕਰ। ਹੂੰ
ਗੱਲਾਂ ਸਮਝੌਤੇ ਵਾਲੀਆਂ ਹੈਗੀਆਂ, ਟੈਕਨੀਕਲ ਗੱਲਾਂ 'ਤੇ ਹੋਰ ਗੱਲਾਂ 'ਤੇ ਸਹਿਮਤੀ ਉਹ ਬਣਾਈ ਜਾਵੇ।
ਹੂੰ ਹੂੰ ਹੂੰ
ਉਹਦੇ ਵਿੱਚ ਜਿਹੜਾ ਤਿੰਨ ਚੀਫ ਮਿਨਿਸਟਰ ਸੀ, ਪੰਜਾਬ ਦੇ ਸਰਦਾਰ ਦਰਬਾਰਾ ਸਿੰਘ, Rajasthan ਦੇ ਸ਼੍ਰੀ ਸ਼ਿਵ ਚਰਨ ਮਾਥਰ ਅਤੇ haryana ਦੇ ਚੌਧਰੀ ਭਜਨ ਲਾਲ,
ਹੂੰ ਠੀਕ ਹੈ। ਠੀਕ ਹੈ।
ਇਹਨਾਂ ਦੇ ਸਾਈਨ ਨੇ ਅਤੇ ਨਾਲ ਹੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਸਾਈਨ ਨੇ।
ਇੰਦਰਾ ਗਾਂਧੀ। ਹੂੰ
ਉਹਦੇ 'ਚ ਜਿਹੜਾ ਚੌਥਾ ਪੈਰਾ, ਉਹਦੇ 'ਚ Rajasthan ਨੂੰ ਪਾਣੀ ਦੇਣ ਦਾ ਜ਼ਿਕਰ ਆ।
ਹਾਂਜੀ। ਅੱਛਾ।
ਉਹਦੇ 'ਚ ਇਹ ਲਿਖਿਆ ਹੋਇਆ, ਪਹਿਲਾਂ ਤਾਂ ਉਹਦੀ ਕਪੈਸਿਟੀ ਬਾਰੇ ਆ ਵੀ ਉਹਦੀ ਕਿੰਨੀ ਕੁ ਡੂੰਘੀ ਹੋਊ, ਕਿੰਨੀ ਕੁ ਚੌੜੀ ਹੋਊ ਨਹਿਰ, ਕਿੰਨਾ ਕੁ ਪਾਣੀ ਖਿੱਚੂਗੀ।
ਹੂੰ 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 ਠੀਕ ਹੈ।
ਤਾਂ ਉਹਦੇ 'ਚ ਇਹ ਲਿਖਿਆ ਹੋਇਆ ਵੀ ਅੱਜ ਤੋਂ ਪੰਦਰਾਂ ਦਿਨਾਂ 'ਚ ਜੇ punjab haryana ਵਾਲੇ ਸਹਿਮਤੀ ਬਣਾਉਂਦੇ ਆ ਇਹਦੇ 'ਤੇ ਕੋਈ ਇਹਦੀ ਜਿਹੜੀ ਕਪੈਸਿਟੀ ਆ, ਨਹੀਂ ਕਪੈਸਿਟੀ 'ਤੇ ਵੀ ਉਹਦੀ ਜਿਹੜੀ ਸਮਰੱਥਾ ਕਿੰਨੀ ਕੁ ਆ ਪਾਣੀ ਖਿੱਚਣ ਦੀ, ਉਹ ਤਾਂ ਠੀਕ ਹੈ, ਅਤੇ ਅਦਰਵਾਈਜ਼ ਇਹ ਪੈਂਹਠ ਸੌ ਕਿਊਸਿਕ ਉਹਦੀ ਹੋਊਗੀ।
ਹੂੰ ਸ਼ੇਅਰ 'ਤੇ। ਹੂੰ ਠੀਕ ਹੈ। ਠੀਕ ਹੈ। ਅੱਛਾ।
ਕਿਊਸਿਕ ਕਹਿੰਦੇ ਆ ਵੀ ਇੱਕ ਕਿਊਬ ਫੁੱਟ ਪਾਣੀ, ਜਿਵੇਂ ਡੱਬਾ ਹੋਵੇ, ਇੱਕ ਫੁੱਟ ਲੰਮਾ, ਇੱਕ ਫੁੱਟ ਚੌੜਾ ਅਤੇ ਇੱਕ ਫੁੱਟ ਉੱਚਾ ਹੋਵੇ, ਉਹ ਜਿੰਨਾ ਥਾਂ ਘੇਰੂ ਉਹ ਇੱਕ ਕਿਊਬ ਕਿਊਬ ਫੁੱਟ ਆ।
ਹੂੰ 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 ਉਹ 'ਚ ਪਾਣੀ ਪਊ। ਹੂੰ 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 ਹੂੰ
ਅਤੇ ਇੱਕ ਕਿਊਬ ਫੁੱਟ ਪਾਣੀ ਪਰ ਸੈਕਿੰਡ, ਇੱਕ ਸਕਿੰਟ ਜਿੱਥੋਂ ਗੁਜ਼ਰੇ, ਉਹਨੂੰ ਕਿਊਸਿਕ ਕਹਿੰਦੇ ਆ।
ਹੂੰ ਠੀਕ ਹੈ।
ਜਿਵੇਂ ਆਪਾਂ ਦੇਖੀਏ ਵੀ ਜਿਹੜੇ ਲੁਧਿਆਣੇ ਵੇਰਕਾ ਮਿਲਕ ਪਲਾਂਟ ਕੋਲ ਦੀ ਨਹਿਰ ਵਗਦੀ ਆ, ਉਹ ਬਾਰਾਂ ਤੇਰਾਂ ਸੌ ਕਿਊਸਿਕ ਦੀ ਆ, ਇੰਨੀ ਕੁ ਨਹਿਰ ਹੁੰਦੀ ਆ ਬਾਰਾਂ ਤੇਰਾਂ ਸੌ ਕਿਊਸਿਕ ਦੀ।
ਜੀ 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 ਠੀਕ ਹੈ। ਹੂੰ
ਤਾਂ ਇਹ ਵੀ ਪੈਂਹਠ ਸੌ ਕਿਊਸਿਕ ਦੀ ਜਿਹੜੀ ਆ ਨਹਿਰ ਹੋਊਗੀ,
ਹੂੰ ਹਾਂ, ਬਹੁਤ ਜ਼ਿਆਦਾ ਕਪੈਸਿਟੀ ਸੀ।
ਬਹੁਤ ਜ਼ਿਆਦਾ ਕਪੈਸਿਟੀ।
ਹੂੰ ਹੂੰ
ਅਤੇ ਇਹ ਵੀ ਫੈਸਲਾ ਹੋ ਗਿਆ ਵੀ ਉਹ ਨਿਬੇੜਤੀ ਉੱਥੇ ਹੀ ਗੱਲ ਵੀ ਪੰਦਰਾਂ ਦਿਨਾਂ 'ਚ ਨਹੀਂ ਤਾਂ ਇਹਨੂੰ ਪੈਂਹਠ ਸੌ ਦੀ ਮੰਨੀ ਜਾਊਗੀ।
ਠੀਕ ਹੈ ਜੀ। ਪੈਂਹਠ ਸੌ ਫਿਕਸ ਹੋ ਜੂਗੀ। ਠੀਕ ਹੈ।
ਅਤੇ ਉਹਦੇ ਦੂਜੇ ਪੈਰੇ 'ਚ ਇਹ ਆ ਵੀ ਜਿਵੇਂ Rajasthan ਨੂੰ ਪਾਣੀ ਆਪਾਂ ਹੋਰ ਦੇਣਾ,
ਹੂੰ
ਉਹ ਪੁਆਇੰਟ ਛੇ ਪਾਣੀ ਜਿਹੜਾ ਵਾਧੂ Rajasthan ਨੂੰ ਕੀਤਾ ਸੀ, ਉਹ ਮੈਂ ਬਾਅਦ ਚ ਦੱਸਦਾ।
ਹੂੰ ਹੂੰ ਹੂੰ
ਤੇ ਵੀ Rajasthan ਪੁਆਇੰਟ ਸਤਵੰਜਾ ਮਿਲੀਅਨ ਏਕੜ ਫੁੱਟ ਪਾਣੀ ਮੰਗ ਰਿਹਾ,
ਹੂੰ ਹੂੰ
ਤੇ ਉਹ ਕਿਵੇਂ ਦਿੱਤਾ ਜਾਊ, ਇਹਦਾ ਤੁਸੀਂ ਪੰਦਰਾਂ ਦਿਨਾਂ 'ਚ ਫੈਸਲਾ ਕਰ ਲਓ।
ਠੀਕ ਹੈ।
ਤੇ ਜੇ ਨਹੀਂ ਫੈਸਲਾ ਕਰਦੇ ਤਾਂ ਜਿਹੜਾ ਸੈਂਟਰ ਸੈਂਟਰ ਦਾ ਇਰੀਗੇਸ਼ਨ ਸੈਕਟਰੀ ਆ, ਉਹ ਜੋ ਕਹਿ ਦਊਗਾ ਉਹ ਮੰਨਿਆ ਜਾਊਗਾ।
ਹੂੰ ਹੂੰ ਹੂੰ
ਪੁਆਇੰਟ ਸਤਵੰਜਾ ਮਿਲੀਅਨ ਏਕੜ ਫੁੱਟ ਵੀ ਇਹਦੇ ਨਹਿਰ ਵਿੱਚ ਦੀ Rajasthan ਵਾਸਤੇ ਪਾਣੀ ਹੋਰ ਛੱਡਿਆ ਜਾਣ ਦੀ Rajasthan ਨੇ ਮੰਗ ਕੀਤੀ ਹੈ।
ਹੂੰ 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 ਹੂੰ
ਤੇ ਗੱਲ ਤਾਂ ਇਹੀ ਹੋਣੀ ਸੀ ਵੀ ਪੁਆਇੰਟ ਸਤਵੰਜਾ ਛੱਡਿਆ ਹੀ ਜਾਣਾ, ਜਦ ਕਹਿ ਤਾ ਸਮਝੌਤਾ ਕਰ ਲਓ, ਉਹ ਵੀ ਕਰ ਲਓ ਨਹੀਂ, ਉਹ ਵੀ ਜਿਹੜਾ ਇਰੀਗੇਸ਼ਨ ਸੈਕਟਰੀ ਆ ਉਹ ਕਰਾਊਗਾ, ਯਾਨੀ ਉਹਦੀ ਸਹਿਮਤੀ ਨਾਲ ਹੋਊਗੀ।
ਹਾਂਜੀ। ਹੂੰ ਹੂੰ ਠੀਕ ਹੈ।
ਤੇ ਜੇ ਤੁਸੀਂ ਨਹੀਂ ਕਰਦੇ ਤਾਂ ਉਹ ਆਰਡਰ ਕਰ ਦੂਗਾ। ਯਾਨੀ ਸਤਵੰਜਾ ਦਾ ਫੈਸਲਾ ਹੋ ਗਿਆ ਸੀ, ਪੁਆਇੰਟ ਸਤਵੰਜਾ ਦਾ।
ਠੀਕ ਹੈ।
ਤੇ ਹੁਣ ਮਿਲੀਅਨ ਏਕੜ ਫੁੱਟ ਮੈਂ ਦੱਸਦਾ,
ਹੂੰ
ਇਹ ਮੈਂ ਖੁਦ ਹੀ ਕੈਲਕੂਲੇਟ ਕਰਿਆ ਵੀ ਤੇਰਾਂ ਸੌ ਇਕਿਆਸੀ ਕਿਊਸੈਕ ਜੇ ਪਾਣੀ ਲਗਾਤਾਰ ਸਾਰਾ ਸਾਲ ਵਗਦਾ ਰਹੇ ਤਾਂ ਉਹ ਇੱਕ ਮਿਲੀਅਨ ਏਕੜ ਫੁੱਟ ਹੋ ਜੂ।
ਹਾਂਜੀ। ਹੂੰ ਹੂੰ
ਮਿਲੀਅਨ ਕਹਿੰਦੇ ਦਸ ਲੱਖ ਨੂੰ, ਵੀ ਦਸ ਲੱਖ ਏਕੜਾਂ ਦੇ ਵਿੱਚ ਇੱਕ ਫੁੱਟ ਉੱਚਾ ਪਾਣੀ ਖੜਾ ਦਈਏ ਤਾਂ ਉਹਨੂੰ ਮਿਲੀਅਨ ਏਕੜ ਫੁੱਟ ਕਿਹਾ ਜਾਊਗਾ।
ਬਿਲਕੁਲ। ਅੱਛਾ, ਉਨ ਓਨਾ ਪਾਣੀ ਹੋ ਗਿਆ।
ਹਾਂ, ਤੇ ਜਾਣੀ ਜੇ ਆਪਾਂ ਉਹਨੂੰ ਬਾਰਾਂ ਤੇਰਾਂ ਸੌ ਕਿਊਸੈਕ ਦੀ ਮੰਨ ਲਈਏ ਤਾਂ ਸਾਢੇ ਕੁ ਅੱਠ ਸੌ ਕਿਊਸੈਕ ਪਾਣੀ ਚਾਹੀਦਾ ਪੁਆਇੰਟ ਜਿਹੜਾ ਸਿਕਸ ਆ Rajasthan ਦਾ ਪੂਰਾ ਕਰਨ ਲਈ।
ਹੂੰ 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 ਠੀਕ ਹੈ।
ਪੁਆਇੰਟ ਸਿਕਸ ਨੂੰ ਆਪਾਂ ਪੁਆਇੰਟ ਸੱਠ ਕਹਿ ਲਈਏ ਤਾਂ ਠੀਕ ਹੈ, ਸਿਕਸ ਤੇ ਸੱਠ ਇੱਕੋ ਚੀਜ਼ ਹੁੰਦੇ ਆ, ਪੁਆਇੰਟ ਸਿਕਸ ਤੇ ਪੁਆਇੰਟ ਸੱਠ ਇੱਕੋ ਚੀਜ਼ ਨੇ।
ਹਾਂਜੀ ਹਾਂ, ਇੱਕੋ ਹੀ ਚੀਜ਼ ਹੈ, ਬਿਲਕੁਲ। ਬਿਲਕੁਲ।
ਤੇ ਉਹਦੇ ਚੋਂ ਸਤਵੰਜਾ ਕਹਿ ਲਓ, ਥੋੜ੍ਹਾ ਜਿਹਾ ਘੱਟ, ਵੀ ਉਹ ਜਿੰਨਾ ਮੰਗਦਾ ਉਹਨਾਂ ਦੇ ਦੇਣਾ।
ਠੀਕ ਹੈ। ਠੀਕ ਹੈ, ਤਕਰੀਬਨ ਸੱਠ ਹੋ ਗਿਆ, ਪੁਆਇੰਟ ਸੱਠ ਹੋ ਗਿਆ।
ਹਾਂ, ਤਾਂ ਇਹਦੇ 'ਚ ਇਹ ਵੀ ਨਾਲ ਲਿਖਿਆ ਗਿਆ ਕਿ ਜੇ ਇਹਦੀ ਕਪੈਸਿਟੀ ਵਧਾਉਣੀ ਪਈ ਹੋਰ,
ਹੂੰ
ਜਿਵੇਂ ਪੈਂਹਠ ਸੌ ਕਹਿ ਤਾ ਨਾ, ਪੈਂਹਠ ਸੌ ਤੋਂ ਵੱਧ ਵਧਾਉਣੀ ਪਈ Rajasthan ਨੂੰ ਪਾਣੀ ਦੇਣ ਦੇ ਲਈ, ਤਾਂ Rajasthan ਆਪਦੇ ਖ Rajasthan ਦੇ ਖਰਚੇ 'ਤੇ ਇਹਦੀ ਤੁਸੀਂ ਕਪੈਸਿਟੀ ਵਧਾਉਣੀ ਆ ਨਹਿਰ ਦੀ।
ਹੂੰ ਹੂੰ ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ।
ਤੇ ਉੱਥੋਂ ਸਾਬਤ ਹੋ ਗਿਆ ਕਿ ਇਹ ਗੱਲ ਪੱਕੀ ਆ ਗਈ ਔਨ ਰਿਕਾਰਡ ਵੀ Rajasthan ਨੂੰ ਉੱਥੋਂ ਪਾਣੀ ਮਿਲਣਾ।
ਹਾਂ, ਪਾਣੀ ਮਿਲਣਾ ਜੀ।
Rajasthan ਨੂੰ ਪਹਿਲਾਂ ਪਾਣੀ ਉੱਨੀ ਸੌ ਪਚਵੰਜਾ ਚ ਅਲਾਟ ਹੋਇਆ ਸੀ ਅੱਠ ਪੁਆਇੰਟ ਜ਼ੀਰੋ ਮਿਲੀਅਨ ਏਕੜ ਫੁੱਟ, ਤਾਂ ਅੱਠ ਪੁਆਇੰਟ ਇੱਕ ਅੱਠ ਪੁਆਇੰਟ ਜ਼ੀਰੋ ਲੈਣ ਦੇ ਲਈ, ਯਾਨੀ ਅੱਠ ਮਿਲੀਅਨ ਏਕੜ ਫੁੱਟ ਲੈਣ ਦੇ ਲਈ ਹਰੀਕਿਆਂ ਤੋਂ ਨਹਿਰ ਕੱਢਤੀ ਉਹਨੂੰ।
ਠੀਕ ਹੈ, ਠੀਕ ਹੈ। ਹੂੰ ਹੂੰ
ਤੇ ਇੱਕ ਜਿਹੜੀ ਉੱਨੀ ਸੌ ਪਚਵੰਜਾ 'ਚ ਜਿਹੜੀ ਪੱਕੀ ਭਾਖੜਾ ਮੇਨ ਲਾਈਨ ਬਣੀ ਆ, ਇਹਦੇ 'ਚ ਗਿਆਰਾਂ ਪੁਆਇੰਟ ਤੇਰਾਂ ਪਰਸੈਂਟ ਇਹਦੇ 'ਚ ਇਹਦਾ ਪਾਣੀ ਰੱਖਦਾ।
ਬਿਲਕੁਲ, ਹਾਂਜੀ। ਠੀਕ ਹੈ।
ਵੀ ਦੋ ਪਾਸਿਆਂ ਤੋਂ ਲੈ ਕੇ ਇੱਕ ਜਿਹੜੀ ਉਹ ਗੰਗ ਕਨਾਲ ਜਾਂਦੀ ਸੀ ਹਰੀ ਹਰੀਕਿਆਂ ਤੋਂ, ਉਹ ਵੱਖਰੀ, ਸਾਰਾ ਕਰਕੇ ਉਹਦਾ ਅੱਠ ਪੂਰਾ ਹੋ ਗਿਆ।
ਹੂੰ ਹੂੰ ਹੂੰ
ਹੁਣ ਇਕਿਆਸੀ 'ਚ ਆ ਕੇ ਉਹਨੂੰ ਅਲਾਟ ਕਰਤਾ ਅੱਠ ਪੁਆਇੰਟ ਸੱਠ,
ਠੀਕ ਹੈ।
ਤਾਂ ਉਹ ਜਿਹੜਾ ਪੁਆਇੰਟ ਉੱਪਰਲਾ ਸੱਠ ਸੀਗਾ ਉਹਦੇ ਲਈ ਉਹਦੇ ਕੋਲੇ ਹੈ ਨਹੀਂ ਸੀ ਸਿਸਟਮ Rajasthan ਕੋਲੇ ਵੀ ਕਿਵੇਂ ਲੈ ਕੇ ਜਾਵਾਂਗੇ, ਨਹਿਰਾਂ ਤਾਂ ਪਹਿਲਾਂ ਹੀ ਭਰੀਆਂ ਜਾਂਦੀਆਂ ਸੀ।
ਹੂੰ ਠੀਕ ਹੈ। ਹੂੰ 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 ਹੂੰ
ਉਹ ਇੱਧਰ ਦੀ ਛੱਡਣ ਦਾ ਫਿਰ ਪ੍ਰੋਗਰਾਮ ਜਿਹੜਾ ਇਹ ਹੈ ਨਾ ਵੀ Rajasthan ਨੂੰ ਇੱਧਰੋਂ ਪਾਣੀ ਦੇਣਾ, ਉਹ ਜਿਹੜਾ ਪੁਆਇੰਟ ਸੱਠ ਉੱਪਰਲਾ ਪਾਣੀ ਦੇਣਾ ਸੀ ਉਹ ਇੱਧਰਲੀ ਛੱਡਣਾ ਸੀ, S Y L ਦੇ ਥਰੂ ਦੇਣਾ ਸੀ।
ਉਤਲਾ ਜਿਹੜਾ ਸੀ ਐਸ ਵਾਈ ਐਲ ਦੇ ਥਰੂ। ਹੂੰ ਠੀਕ ਹੈ।
ਤਾਂ ਮੈਂ ਕਹਿੰਦਾ ਤੇ ਇੱਕ ਨਾਲ ਦੇਖੋ ਹੋਰ ਉੱਥੇ ਕੀ ਲਿਖਿਆ ਗਿਆ, ਕਿ ਜਿੰਨਾ ਚਿਰ Rajasthan ਕੋਈ ਬੰਦੋਬਸਤ ਨਹੀਂ ਕਰ ਲੈਂਦਾ ਆਪਦਾ ਇਹ ਪੁਆਇੰਟ ਸੱਠ ਪਾਣੀ ਲਿਜਾਣ ਦਾ, ਓਨਾ ਚਿਰ ਇਹ ਪਾਣੀ ਨੂੰ ਪੰਜਾਬ ਵਰਤਦਾ ਰਹੂਗਾ।
ਹੂੰ ਠੀਕ ਹੈ।
It means ਕਿ ਜਿਹੜਾ ਹੁਣ ਪੰਜਾਬ ਵਰਤ ਰਿਹਾ, ਇਹਦੇ ਚੋਂ ਹੀ ਇਹਨਾਂ ਨੇ S Y L ਦੇ ਥਰੂ Rajasthan ਨੇ ਪਾਣੀ ਲੈ ਕੇ ਜਾਣਾ।
ਹੂੰ ਹੂੰ
ਤੇ ਹੁਣ ਜਿਹੜਾ ਆਪਾਂ ਕਹਿ ਦਈਏ ਵੀ ਉਹਦਾ ਲਿਖਿਆ ਸੀ ਪਰ ਉਹ ਸਿਰੇ ਨਹੀਂ ਚੜ੍ਹਿਆ, ਹੁਣ ਆਪਾਂ ਉਹਦੀ ਘੋਖ ਕਿੱਥੋਂ ਕਰੀਏ?
ਹੂੰ ਹੂੰ
ਪਹਿਲੀ ਗੱਲ ਤਾਂ ਆਪਾਂ ਪੋਸੀਬਿਲਿਟੀ, ਸੰਭਾਵਨਾ ਦੇਖਦੇ ਹਾਂ।
ਜੀ।
ਹੁਣ ਜੇ ਆਪਾਂ ਇਹਨੂੰ ਨਕਾਰ ਦਈਏ ਗੱਲ ਨੂੰ ਵੀ ਨਹੀਂ ਜੀ ਇਹ ਤਾਂ ਲਿਖਤੀ ਸੀ ਪਰ ਸਿਰੇ ਨਹੀਂ ਚੜ੍ਹੀ, ਦੋ ਸੂਰਤ ਹਾਲ, ਦੋ ਸੂਰਤਾਂ 'ਚ ਨਾ ਸਿਰੇ ਚੜ੍ਹਨ ਦੀ ਸੰਭਾਵਨਾ।
ਹੂੰ ਹੂੰ ਹੂੰ
ਇੱਕ ਤਾਂ Rajasthan ਖੁਦ ਹੀ ਕਹਿ ਦੇਵੇ ਵੀ ਮੈਨੂੰ ਨਹੀਂ ਪਾਣੀ ਚਾਹੀਦਾ, ਮੈਂ ਨਹੀਂ ਲੈਣਾ, ਮੈਂ ਛੱਡਿਆ, ਸਾਰਾ ਪੰਜਾਬ ਵਰਤ ਲਵੇ।
ਹੂੰ ਓਕੇ ਹੈ। ਹੂੰ
ਅਤੇ ਦੂਜਾ ਇਹ ਆ ਵੀ ਜਿਹੜੇ ਸੈਕਟਰੀ ਸਾਹਿਬ ਸੀਗੇ ਉਹ ਕਹਿ ਦੇਣ ਵੀ ਨਹੀਂ, Rajasthan ਨੂੰ ਕੋਈ ਪਾਣੀ ਨਹੀਂ ਮਿਲਣਾ।
ਹੂੰ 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 ਹੂੰ
ਹੁਣ ਸੈਕਟਰੀ ਸਾਹਿਬ ਹੀ ਉੱਥੇ ਲਿਖ ਰਹੇ ਆ ਕਿ ਇੰਨਾ ਮੰਗਦਾ, ਮੈਂ ਤੁਹਾਡਾ ਫੈਸਲਾ ਕਰਾਊਂਗਾ।
ਹੂੰ ਬਿਲਕੁਲ।
ਅਤੇ ਉਹ ਪ੍ਰਧਾਨ ਮੰਤਰੀ ਹੋਇਆ ਸੈਕਟਰੀ ਹੋਇਆ ਇੱਕੋ ਗੱਲ, ਉਹਦਾ ਹੀ ਸੈਕਟਰੀ ਹੈ ਪ੍ਰਧਾਨ ਮੰਤਰੀ ਦਾ ਹੀ।
ਇੱਕੋ ਗੱਲ। ਹੂੰ ਹੂੰ ਹੂੰ
ਅਤੇ ਜੇ ਨਾ ਹੋਇਆ ਤਾਂ ਫਿਰ ਮੈਂ ਫੈਸਲਾ ਕਰੂੰਗਾ। ਉਹ ਕਿਵੇਂ ਕਹਿ ਦੂਗਾ ਵੀ ਨਹੀਂ Rajasthan ਨੂੰ ਉੱਕਾ ਹੀ ਨਹੀਂ ਮਿਲਣਾ ਪਾਣੀ, ਨਾਲੇ Rajasthan ਕਿਵੇਂ ਛੱਡ ਜੂ?
ਹੂੰ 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 ਹੂੰ
ਇਹ ਸੰਭਾਵਨਾ ਇਹ ਜਿਹੜੀ ਬਣਦੀ ਹੈ, ਇਹ ਬਿਲਕੁਲ ਹੀ ਨਹੀਂ ਬਣਦੀ ਹੈ ਕਿ ਇਹ ਹੋਈ ਹੋਵੇ।
ਹੂੰ ਹੂੰ
ਅੱਛਾ, ਜੇ ਨਹੀਂ ਹੋਈ ਤਾਂ ਫਿਰ ਇਹ ਕਿਵੇਂ ਜ਼ਾਹਰ ਹੋਣਾ ਸੀ? ਉਹ ਤੋਂ ਬਾਅਦ ਤਿੰਨ ਮਹੀਨਿਆਂ ਬਾਅਦ ਪੰਜਾਬ ਸਰਕਾਰ ਨੇ, ਅੱਛਾ ਪਹਿਲੀ ਗੱਲ ਤਾਂ ਇਹ ਲਿਖਿਆ ਵੀ ਪੰਦਰਾਂ ਦਿਨਾਂ 'ਚ, ਉਹ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਵਿਦਨ ਫਿਫਟੀਨ ਡੇਜ਼ ਲਿਖਿਆ ਕਿ ਸੈਕਟਰੀ ਆਪਣਾ ਫੈਸਲਾ ਸੁਣਾ ਦੂਗਾ।
ਹੂੰ ਫੈਸਲਾ।
ਪਹਿਲੀ ਗੱਲ ਤਾਂ ਇੰਨਾ ਛੇਤੀ ਨਾਲ ਕੰਮ ਚੱਲ ਰਿਹਾ ਸੀ ਅਤੇ ਨਾਲ ਥੋੜ੍ਹਾ ਜਿਹਾ ਲਿਖਤਾ ਵੀ ਨਹਿਰ ਸ਼ੁਰੂ ਹੋਣ ਤੋਂ ਪਹਿਲਾਂ, ਅੱਵਲ ਤਾਂ ਪੰਦਰਾਂ ਜਨਵਰੀ ਤੱਕ ਹੀ ਉਹਨੇ ਆਪਦਾ ਫੈਸਲਾ ਸੁਣਾ ਦੇਣਾ ਸੀ।
ਹੂੰ ਹੂੰ ਹੂੰ
ਨਹਿਰ ਸ਼ੁਰੂ ਹੋਈ ਆ ਅੱਠ ਅਪ੍ਰੈਲ ਨੂੰ, ਨਹਿਰ ਨਹਿਰ ਸ਼ੁਰੂ ਨਹੀਂ, ਨਹਿਰ ਦਾ ਕੰਮ, ਨਹਿਰ ਦਾ ਕੰਮ ਜਿਹੜਾ ਸ਼ੁਰੂ ਹੋਇਆ ਅੱਠ ਅਪ੍ਰੈਲ ਬਿਆਸੀ ਨੂੰ, ਉਹ ਤੋਂ ਪਹਿਲਾਂ ਉਹਨੇ ਫੈਸਲਾ ਸੁਣਾ ਦੇਣਾ ਸੀ।
ਹੂੰ ਹਾਂ, ਟੱਕ ਜਿਹੜਾ। ਬਿਲਕੁਲ। ਹੂੰ
ਅਤੇ ਪੰਜਾਬ ਸਰਕਾਰ ਇੱਕ ਵਾਈਟ ਪੇਪਰ ਜਾਰੀ ਕਰਦੀ ਹੈ ਇਸੇ ਮਾਮਲੇ 'ਤੇ ਤੇਈ ਅਪ੍ਰੈਲ ਉੱਨੀ ਸੌ ਬਿਆਸੀ ਨੂੰ।
ਹੂੰ ਠੀਕ ਹੈ।
ਉਹਦੇ 'ਚ ਕੋਈ ਜ਼ਿਕਰ ਨਹੀਂ ਹੈ ਵੀ Rajasthan ਪਾਣੀ ਮੰਗਣੋਂ ਨਾ ਕਰ ਗਿਆ ਜਾਂ ਸੈਕਟਰੀ ਨੇ ਕਹਿ ਤਾ ਵੀ ਨਹੀਂ Rajasthan ਨੂੰ ਪਾਣੀ ਨਹੀਂ ਮਿਲਣਾ।
ਹੂੰ ਹੂੰ
ਜੇ ਇਹੋ ਜਿਹੀ ਗੱਲ ਹੋਈ ਹੁੰਦੀ ਤਾਂ ਇਹਨਾਂ ਨੇ ਆਪਦੀ ਵੱਡੀ ਵੱਡੀ ਪ੍ਰਾਪਤੀ ਵਜੋਂ ਪ੍ਰਚਾਰਨਾ ਸੀ ਵੀ ਆਹ ਦੇਖੋ ਜੀ, ਅਸੀਂ ਤਾਂ ਜਿਹੜਾ ਸਾਨੂੰ ਫੋਰ the time being ਪਾਣੀ ਮਿਲਦਾ ਸੀ ਉਹ ਸਾਨੂੰ ਪਰਮਾਨੈਂਟਲੀ ਮਿਲ ਗਿਆ।
ਪ੍ਰਾਪਤੀ ਵਜੋਂ ਦੱਸਣਾ ਸੀ। ਹੂੰ Rajasthan ਹਾਂ। ਹੂੰ ਹੂੰ ਹੂੰ
ਅਤੇ ਉਹਦੇ 'ਚ ਫੇਰ ਇਹ ਲਿਖਿਆ ਗਿਆ ਕਿ ਜਿੰਨਾ ਚਿਰ Rajasthan ਦਾ ਬੰਦੋਬਸਤ ਨਹੀਂ ਹੋ ਜਾਂਦਾ ਪਾਣੀ ਦਾ, ਉਨਾ ਚਿਰ ਸਾਨੂੰ ਪਾਣੀ ਮਿਲਦਾ ਰਹੂ।
ਹੂੰ
it means ਜਿਹੜਾ ਆਪਾਂ ਕਹਿੰਦੇ ਆ ਨਾ ਵੀ ਉੱਥੇ ਕਿਹਾ ਸੀ ਵੀ ਐਂ ਹੋਊਗਾ, Rajasthan ਪੁਆਇੰਟ ਸਤਵੰਜਾ ਮੰਗਦਾ ਅਤੇ ਉਹ ਉਹਨੂੰ ਦੇ ਦਿੱਤਾ ਗਿਆ।
ਹੂੰ
ਇੱਥੋਂ ਇਹ ਆਪਾਂ ਸਿੱਟੇ 'ਤੇ ਪਹੁੰਚਦੇ ਹਾਂ।
ਠੀਕ ਹੈ।
ਅਤੇ ਉਹ ਅਦਰਵਾਈਜ਼ ਇਹ ਵਾਈਟ ਪੇਪਰ ਨੇ ਸਾਰਾ ਕੁਝ ਦੱਸ ਦੇਣਾ ਸੀ।
ਜੀ ਜੀ ਜੀ।
ਅਤੇ ਦੂਜਾ ਇਹ ਸੀਗਾ, ਇੱਕ ਮੈਂ ਦੇਖਿਆ ਵੀ ਇਹਦੇ ਖਰਚੇ ਤੋਂ ਦੇਖਦੇ ਹਾਂ, ਉਹ ਕਹਿੰਦੇ ਸੀ ਨਾ ਵੀ ਨਹਿਰ ਦੀ ਜਿਹੜੀ ਕਪੈਸਿਟੀ ਵਧਾਉਣੀ ਆ, ਕੰਢੇ ਉੱਚੇ ਕਰਨੇ ਆ, ਉਹਦਾ ਖਰਚਾ Rajasthan ਦਊਗਾ।
Rajasthan ਦਊਗਾ, ਬਿਲਕੁਲ।
ਵੀ Rajasthan ਨੇ ਦਿੱਤਾ ਕਿ ਨਹੀਂ ਦਿੱਤਾ?
ਹੂੰ
ਜਿਵੇਂ ਹੁਣ ਕਹੀ ਨਹੀਂ ਜਾਂਦੇ ਵੀ ਹਰਿਆਣੇ ਤੋਂ ਦੋ ਕਰੋੜ ਦਾ ਚੈੱਕ ਲੈ ਲਿਆ ਬਾਦਲ ਸਾਹਿਬ ਨੇ, ਇੰਨੇ ਦਾ ਚੈੱਕ ਲੈ ਲਿਆ, ਤਾਂ ਉਦੋਂ ਐਂ ਲੱਗਦਾ ਸੀ ਵੀ ਇਹ ਹਰਿਆਣੇ ਦੀ ਨਹਿਰ ਆ ਅਤੇ ਹਰਿਆਣੇ ਨੇ ਖਰਚਾ ਕਰਨਾ, ਬਣਦਾ ਵੀ ਉਹਦਾ ਸੀਗਾ, ਪੰਜਾਬ ਨੇ ਤਾਂ ਕੀਤਾ ਨਹੀਂ, ਇਹ ਤਾਂ ਪੱਕੀ ਗੱਲ।
ਬਿਲਕੁਲ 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 ਹਾਂਜੀ। ਹੂੰ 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 ਹੂੰ
ਇਉਂ ਲੱਗਦਾ ਸੀ ਵੀ ਹਰਿਆਣੇ ਨੇ ਖਰਚਾ ਕੀਤਾ। ਫਿਰ ਮੈਂ ਕਿਹਾ ਉੱਥੋਂ ਦੇਖਦੇ ਹਾਂ ਵੀ Rajasthan ਨੇ ਤੇ ਕਿੰਨਾ ਖਰਚਾ ਕੀਤਾ, ਜੇ ਖਰਚਾ ਕੀਤਾ ਫਿਰ ਤਾਂ ਗੱਲ ਪੱਕੀ ਹੋਈ ਆ।
ਹੂੰ ਹੂੰ
ਉਹ ਵੀ ਤਾਂ ਨਹੀਂ ਪਤਾ ਲੱਗ ਸਕਿਆ, ਤੇ ਉਹ ਕਹਿੰਦੇ ਖਰਚਾ ਹੀ ਸਾਰਾ ਸੈਂਟਰ ਸਰਕਾਰ ਨੇ ਕੀਤਾ,
ਅੱਛਾ, ਹਰਿਆਣੇ ਨੇ ਵੀ ਨਹੀਂ ਕੀਤਾ।
ਹਰਿਆਣੇ ਨੇ ਵੀ ਨਹੀਂ ਕੀਤਾ। ਵਿੱਚੇ ਰਾਜ ਜੇ Rajasthan ਦਾ ਵੀ ਹੋਊ ਤਾਂ ਉਹ ਵੀ ਸੈਂਟਰ ਨੇ ਭਰਿਆ ਹੋਊ।
ਬਿਲਕੁਲ ਬਿਲਕੁਲ।
ਇਹ ਪਤਾ ਲੱਗਿਆ ਇੱਕ ਜਿਹੜਾ ਹਰਿਆਣੇ ਨੇ ਮੁਕੱਦਮਾ ਕੀਤਾ ਸੀ ਸੁਪਰੀਮ ਕੋਰਟ 'ਚ, ਉਹਨੂੰ ਕਹਿੰਦੇ original suit of eight year ਉੱਨੀ ਸੌ ਛਿਆਨਵੇਂ, ਅਤੇ ਉਹਦਾ ਜਿਹੜਾ ਫੈਸਲਾ ਫਾਈਨਲੀ ਹੋਇਆ ਚਾਰ ਜੂਨ ਦੋ ਹਜ਼ਾਰ ਚਾਰ ਨੂੰ।
ਹੂੰ ਹੂੰ ਠੀਕ ਹੈ ਜੀ।
ਉਸ ਕੇਸ ਦੇ ਵਿੱਚ ਇੱਕ ਐਗਜ਼ੀਬਿਟ ਪੀ ਥ੍ਰੀ ਲੱਗਿਆ ਹੋਇਆ, ਯਾਨੀ ਕਾਗਜ਼ ਨਹੀਂ ਨਾਲ ਲੱਗੇ ਹੁੰਦੇ, ਕਿਸੇ ਨੇ ਐਫੀਡੇਵਿਟ ਦਿੱਤਾ, ਹੋਰ ਦਿੱਤਾ, ਉਹਦੇ 'ਚ ਮੰਨਿਆ ਗਿਆ ਕਿ ਪੰਜ ਸੌ ਸੱਠ ਕਰੋੜ ਰੁਪਈਆ ਸਾਰੇ ਦਾ ਸਾਰਾ ਸੈਂਟਰ ਗੌਰਮੈਂਟ ਨੇ ਦਿੱਤਾ।
ਹੂੰ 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 ਅੱਛਾ।
ਅਤੇ ਉੱਥੋਂ ਵੀ ਨਹੀਂ ਆਪਾਂ ਨੂੰ ਪਤਾ ਲੱਗਦਾ। ਇਹ ਵੀ ਨਵੀਂ ਗੱਲ ਉੱਥੋਂ ਨਿਕਲੀ ਕੇਸ 'ਚੋਂ ਵੀ ਸੈਂਟਰ ਗੌਰਮੈਂਟ ਨੇ ਸਾਰਾ ਪੈਸਾ ਭਰਿਆ।
ਹੂੰ ਹੂੰ ਖਰਚਾ ਸੈਂਟਰ ਨੇ ਕੀਤਾ। ਹਾਂ ਹਾਂਜੀ।
ਅਤੇ ਹੁਣ ਤਾਂ ਇਹ ਮੰਨ ਲਓ ਵੀ ਉਹ ਗੱਲ ਪੱਕੀ ਹੈ, ਜਿੰਨਾ ਚਿਰ ਉਹਦਾ ਕੋਈ ਖੰਡਨ ਨਹੀਂ ਕਰਦਾ।
Rajasthan ਨੂੰ ਮਿਲਣਾ ਸੀ।
Rajasthan ਨੂੰ ਮਿਲਣਾ ਪਾਣੀ ਇਸ ਵੇਲੇ ਜਿਹੜਾ ਪੰਜਾਬ ਵਰਤ ਰਿਹਾ ਪਾਣੀ ਉਹਦੇ 'ਚੋਂ ਮਿਲਣਾ। ਹੁਣ ਤੁਸੀਂ ਜੇ ਪੁੱਛੋ ਵੀ ਇੱਧਰ ਰਾ ਹਰਿਆਣੇ ਨੂੰ ਨਹਿਰ ਜਾਂਦੀ ਆ, Rajasthan ਕਿੱਧਰ, ਵੀ Rajasthan ਕਿਵੇਂ ਲੈ ਜੂ?
ਹੂੰ ਹਾਂ
ਇਹ ਜਿਹੜੀ ਨਹਿਰ ਜਾਂਦੀ SYL, ਇਹ ਗਾਹਾਂ ਜਾ ਕੇ ਨਰਵਾਣਾ ਬ੍ਰਾਂਚ ਨਾਲ ਜੁੜ ਜਾਂਦੀ ਹੈ।
ਠੀਕ ਹੈ।
ਇੱਕ ਬੁੱਢਾ ਖਾਲਸਾ ਪਿੰਡ ਤੱਕ ਭੋਰ ਸ਼ਾਮ ਆ ਕੁਰੂਕਸ਼ੇਤਰ ਜ਼ਿਲ੍ਹੇ 'ਚ, ਉੱਥੇ ਨਹਿਰਾਂ ਜੁੜਦੀਆਂ।
ਅੱਛਾ ਜੀ।
ਇੱਕ ਉੱਧਰੋਂ ਜਿਹੜੀ ਜਮਨਾ ਤੋਂ ਪਾਣੀ ਲੈ ਕੇ ਆਉਂਦੀ ਹੈ ਨਹਿਰ, ਨੀਲੋਖੜੀ ਤੋਂ ਪਹਿਲਾਂ ਆਪਾਂ ਕ੍ਰਾਸ ਕਰਦੇ ਹਾਂ ਦਿੱਲੀ ਨੂੰ ਜਾਂਦੇ, ਉਹ ਤਿੰਨੇ ਆ ਕੇ ਉੱਥੇ ਮਿਲ ਜਾਂਦੀਆਂ ਅਤੇ ਉਹ ਗਾਹਾਂ ਨਰਵਾਣੇ ਕੋਲੇ ਜਾ ਕੇ ਫਿਰ ਭਾਖੜਾ ਮੇਨ ਲਾਈਨ 'ਚ ਰਲ ਜਾਂਦੀ ਹੈ, ਜਿਹੜੀ ਕਿ ਆ ਪੱਕੀ ਨਹਿਰ ਨਹੀਂ ਜਾਂਦੀ ਖਨੌਰੀ ਕੋਲੋਂ, ਉਹਦਾ ਪਾਣੀ ਗਾਹਾਂ ਜਾ ਕੇ ਮੰਡੀ ਆਦਮਪੁਰ ਕੋਲੇ Rajasthan 'ਚ ਜਾਂਦਾ, ਜਿਹੜਾ ਗਿਆਰਾਂ ਪੁਆਇੰਟ ਤੇਰਾਂ ਪਰਸੈਂਟ ਪਾਣੀ ਉਹਦੇ 'ਚ ਆ।
ਹੂੰ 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 ਠੀਕ ਹੈ। ਹੂੰ
ਅਤੇ ਇੱਧਰੋਂ ਲੈ ਕੇ ਉਹਦੇ ਸਿੱਟ ਲੈਣਗੇ ਨਰਾਣਾ ਨਰਵਾਣਾ ਬ੍ਰਾਂਚ, ਨਰਵਾਣਾ ਬ੍ਰਾਂਚ 'ਚੋਂ ਗਾਹਾਂ ਭਾਖੜਾ ਮੇਨ ਲਾਈਨ 'ਚ, ਭਾਖੜਾ ਮੇਨ ਲਾਈਨ ਫਿਰ ਉਹ ਮੰਡੀ ਆਦਮਪੁਰ ਤੋਂ Rajasthan 'ਚ ਐਂਟਰ ਹੋ ਜਾਂਦੀ ਹੈ, ਉੱਧਰ ਲੈ ਲੈਣਗੇ।
ਹੂੰ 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 ਹੂੰ
ਅਤੇ ਇਹ ਉਹਨਾਂ ਦੇ ਲਿਜਾਣ ਦਾ ਪ੍ਰੋਗਰਾਮ ਆ।
ਠੀਕ ਹੈ। ਤੇ ਅੱਛਾ, ਇੱਕ ਇਹ ਵੀ ਦੱਸੋ ਵੀ ਉਹ ਜਦੋਂ ਤੁਸੀਂ ਜ਼ਿਕਰ ਕੀਤਾ ਵੀ ਤਿੰਨ ਸੂਬਿਆਂ ਦੇ ਮੁੱਖ ਮੰਤਰੀ ਸੀਗੇ ਤੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੀ, ਉਦੋਂ ਕੁਛ ਕੋਈ ਇਸ ਤਰ੍ਹਾਂ ਦੀ ਗੱਲ ਪਤਾ ਲੱਗਦੀ ਵੀ ਉਹ Rajasthan ਦੇ ਜਿਹੜੇ ਚੀਫ ਮਿਨਿਸਟਰ ਸੀਗੇ ਉਹਨਾਂ ਨੇ ਕੀ ਕੁਛ ਗੱਲਾਂ ਉੱਥੇ ਰੱਖੀਆਂ ਤੇ ਜਾਂ ਉਸ ਮੀਟਿੰਗ ਬਾਰੇ ਕੋਈ ਹੋਰ ਗੱਲਾਂ ਪਤਾ ਲੱਗੀਆਂ ਹੋਣ ਹੁਣ ਕੋਈ?
ਜੀ ਮੀਟਿੰਗ ਤਾਂ ਮੈਂ ਦੱਸਦਾ ਵੀ ਮੀਟਿੰਗ 'ਚ ਇਹ ਗੱਲ ਰੱਖੀ ਗਈ ਹੈ ਕਿ ਜਿਹੜਾ Rajasthan ਹੈ ਇਹਦੇ 'ਚ ਪੁਆਇੰਟ ਸਤਵੰਜਾ ਪਰਸੈਂਟ ਪਾਣੀ ਨਹਿਰ 'ਚੋਂ ਮੰਗਦਾ, ਅਤੇ ਠੀਕ ਹੈ, ਤਾਂ ਉਹ ਜੋ ਅਸੀਂ ਫੈਸਲਾ ਕਰਾਵਾਂਗੇ, ਇਹ ਵੀ ਨਹੀਂ ਵੀ ਤੁਹਾਡੇ ਮਰਜ਼ੀ ਹੈ ਦੋਨਾਂ ਦੀ।
ਹੂੰ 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 ਹੂੰ
ਅਸੀਂ ਉਹ ਅਸੀਂ ਵੀ ਜਿਹੜਾ ਇਰੀਗੇਸ਼ਨ ਸੈਕਟਰੀ ਆ ਸੈਂਟਰ ਦਾ, ਉਹ ਇਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰੂਗਾ।
ਹੂੰ ਹੂੰ ਹੂੰ
ਜੇ ਪੰਦਰਾਂ ਦਿਨਾਂ 'ਚ ਨਹੀਂ ਮੰਨੇ ਤਾਂ ਵਿਦਨ ਫਿਫਟੀਨ ਡੇਜ਼ ਉਹ ਆਪਦਾ ਅਵਾਰਡ ਜਿਹੜਾ ਫੈਸਲਾ ਸੁਣਾ ਦੂਗਾ।
ਹੂੰ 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 ਪਰ ਪਰ ਇਹਦੇ ਵਿੱਚ ਇਹ ਤੁਹਾਨੂੰ ਇਹਦੇ ਪਿੱਛੇ ਕਾਰਨ ਕੀ ਲੱਗਦਾ?
ਤੇ
ਲਗਾਤਾਰ ਇਸ ਤੇ ਸਿਆਸਤ ਵੀ ਹੁੰਦੀ ਆਈ ਹੈ, ਸਾਰੀਆਂ ਪੋਲੀਟੀਕਲ ਪਾਰਟੀਆਂ ਇਸ ਤੇ ਬੋਲਦੀਆਂ ਨਜ਼ਰ ਆਉਂਦੀਆਂ, ਪਰ ਇਹ Rajasthan ਵਾਲਾ ਐਂਗਲ ਫਿਰ ਕਿਉਂ ਨਹੀਂ ਕਿਸੇ ਨੇ ਬੋਲਿਆ? ਈਵਨ ਕਿ bhagwant mann ਨੇ, ਪੰਜਾਬ ਦੇ ਸੀਐਮ ਨੇ ਹੁਣੇ ਜਿਹੜਾ ਕਈ ਜਿਹੜੇ ਤੱਥ ਉਹਨਾਂ ਨੇ ਸਾਹਮਣੇ ਰੱਖੇ ਸੀਗੇ, ਜਿਸ ਵੇਲੇ ਓਪਨ ਡਿਬੇਟ ਰੱਖੀ ਸੀ ਲੁਧਿਆਣੇ, ਉਹਨਾਂ ਨੇ ਕਈ ਇਸ ਤਰ੍ਹਾਂ ਦੇ ਤੱਥ ਵੀ ਲੈ ਕੇ ਆਏ ਜਿਹੜੇ ਲੋਕਾਂ ਨੂੰ ਨਹੀਂ ਪਤਾ ਸੀ, ਉਦੋਂ ਉਹਨਾਂ ਦੇ ਥਰੂ ਪਤਾ ਲੱਗੇ। ਉਸ ਦਿਨ ਵੀ ਕੋਈ Rajasthan ਵਾਲੇ ਪੱਖੋਂ ਉਹਨਾਂ ਨੇ ਕਿਉਂ ਨਹੀਂ ਕੁਝ ਬੋਲਿਆ ਫਿਰ?
ਨਹੀਂ, ਜਿਹੜੇ ਉਹਨਾਂ ਨੇ ਤੱਥ ਰੱਖੇ ਸੀ ਉਹ ਬੜੀ ਵਾਰੀ ਮਤਲਬ ਉਹਨਾਂ ਦਾ ਉਹਨਾਂ ਦਾ ਢੋਲ ਪੱਟਿਆ ਗਿਆ।
ਹੂੰ ਜਨਤਕ ਹੋਈ। ਹੂੰ ਹੂੰ
ਦੋ ਕਰੋੜ ਰੁਪਈਏ ਲਏ, ਚਾਂਦੀ ਦੀ ਕਹੀ, ਲੋਹੇ ਦਾ ਬੱਠਲ, ਇਹ ਬੜੀਆਂ ਗੱਲਾਂ ਹੋਈਆਂ ਨੇ। ਉਹਨਾਂ ਨੇ ਕੋਈ ਨਵੀਂ ਗੱਲ ਨਹੀਂ ਸੀ ਕੁਛ ਕੀਤੀ।
ਹੂੰ ਹੂੰ
ਇਹ ਠੀਕ ਹੈ ਵੀ ਨਵੀਂ ਪੀੜ੍ਹੀ ਵਾਸਤੇ ਉਹ ਨਵੀਆਂ ਗੱਲਾਂ ਹੋ ਸਕਦੀਆਂ, ਪਰ ਇਹ ਜਦੋਂ ਤੋਂ ਅਸੀਂ ਸੁਣਦੇ ਹਾਂ ਤਾਂ ਵਿਧਾਨ ਸਭਾ 'ਚ, ਵਿਧਾਨ ਸਭਾ ਦੇ ਬਾਹਰ ਬੜਾ ਕੁਛ ਇਹਦੇ ਬਾਰੇ ਬੋਲਿਆ ਗਿਆ।
ਨਵੀਆਂ ਗੱਲਾਂ। ਹੂੰ
ਇੰਨੀਆਂ ਜਦੋਂ ਧਰਮ ਯੁੱਧ ਮੋਰਚਾ ਚੱਲਿਆ ਉਦੋਂ ਵੀ ਬੜਾ ਕੁਛ ਇਹਦੇ ਬਾਰੇ ਕਿਹਾ ਗਿਆ, ਨਵਾਂ ਕੁਛ ਨਹੀਂ ਸੀ।
ਹੂੰ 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 ਹੂੰ
ਪਰ ਆਹ ਜਿਹੜਾ ਗੱਲ ਸੀਗੀ ਇਹ ਹੁਣ ਤੱਕ ਨਹੀਂ ਆਈ। ਹੁਣ ਇਹ ਤਾਂ ਉਹੀ ਲੋਕ ਦੱਸ ਸਕਦੇ ਆ ਜੀ, ਮਤਲਬ ਜਿਹੜੇ ਇਹਦੇ ਬਾਰੇ ਆਪਾਂ ਕਹਿੰਦੇ ਹਾਂ ਵੀ ਅਧਿਕਾਰਤ ਸੀਗੇ।
ਹੂੰ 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 ਅੱਛਾ, ਪਰ ਮੰਡਿਆਣੀ ਸਾਹਿਬ ਇਹ ਦੱਸੋ ਵੀ ਜੇਕਰ ਇਸ ਤਰ੍ਹਾਂ ਨਾ ਹੁੰਦਾ ਫਿਰ ਉਸ ਫਿਰ ਸੂਰਤ ਵਿੱਚ ਕੀ ਲੱਗਦਾ ਤੁਹਾਨੂੰ ਕਿੰਨਾ ਕੁ ਨੁਕਸਾਨ ਪੰਜਾਬ ਦਾ ਹੋਊਗਾ? ਕਿਉਂਕਿ ਪਹਿਲਾਂ ਹੀ ਇਹ ਗੱਲ ਤਾਂ ਕਲੀਅਰ ਹੀ ਹੈਗੀ ਵੀ ਬਹੁਤ ਵੱਡਾ ਨੁਕਸਾਨ ਹੋਊਗਾ ਪੰਜਾਬ ਦਾ ਜੇਕਰ SYL ਬਣਦੀ ਹੈ, ਪਾਣੀ ਦੇਣਾ ਪੈਂਦਾ। ਹੁਣ ਉੱਧਰੋਂ Rajasthan ਵੀ ਹੋ ਗਿਆ, ਤੇ ਫਿਰ ਇਹਦੇ ਕੀ ਤੁਸੀਂ ਆਉਣ ਵਾਲੇ ਸਮੇਂ 'ਚ ਕੀ ਇੰਪੈਕਟ ਦੇਖ ਰਹੇ ਹੋ?
ਇੰਪੈਕਟ ਹੈ ਜੀ, ਇਹ ਜਿਹੜਾ ਮਾਲਵਾ ਸਾਰਾ ਇਹਨੂੰ ਇਫੈਕਟ ਪੈਣਾ।
ਹੂੰ ਅੱਛਾ।
ਹੁਣ ਮਾਲਵੇ ਦੇ ਵਿੱਚ ਬਹੁਤ ਸਾਰਾ ਇਹੋ ਜਿਹਾ ਇਲਾਕਾ ਵੀ ਧਰਤੀ ਹੇਠਲਾ ਪਾਣੀ ਉਹ ਸਿੰਚਾਈ ਦੇ ਲਾਇਕ ਨਹੀਂ ਹੈ, ਅਤੇ ਆਹ ਜਿਹੜਾ ਪਾਣੀ ਹੈ ਨਹਿਰ ਦਾ, ਇਹੀ ਉੱਥੇ ਖੇਤੀ ਦਾ ਇੱਕੋ ਇੱਕ ਸਾਧਨ ਆ, ਉਹਨਾਂ ਨੂੰ ਨੁਕਸਾਨ ਹੋਣਾ।
ਹੂੰ ਹੂੰ ਹੂੰ
ਅਤੇ ਜਿਹੜਾ ਅਦਰਵਾਈਜ਼ ਜਿਹੜਾ ਹੁਣ ਨਹਿਰਾਂ ਦਾ ਕੰਮ ਟਿਊਬਵੈੱਲ ਤਾਂ ਸਾਰ ਨਹੀਂ ਸਕਦੇ, ਨਹਿਰ ਨਹਿਰ ਹੀ ਹੁੰਦੀ ਹੈ, ਅਤੇ ਖੇਤੀ 'ਤੇ ਅਸਰ ਪੈਣਾ, ਅਤੇ ਇਹ ਮਾਲਵੇ ਦਾ ਬੜਾ ਨੁਕਸਾਨ ਹੋਣਾ ਵੱਡਾ ਜੀ।
ਹੂੰ ਹੂੰ ਬਿਲਕੁਲ। ਹੂੰ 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 ਤੇ ਹੁਣ ਇਹਦਾ ਰਾਹ ਤੁਸੀਂ ਕੀ ਦੇਖਦੇ ਹੋ, ਕੀ ਲੱਗਦਾ ਲੜਾਈ ਜਿਹੜੀ ਹੈ ਉਹ ਕਿੰਨੀ ਕੁ ਹੋਰ ਔਖੀ ਹੋ ਜੂਗੀ ਇਸ ਨਾਲ? ਕਿਉਂਕਿ haryana ਨਾਲ ਹੀ ਜਿਹੜਾ ਹੈਗਾ ਲੜਨਾ ਬਹੁਤ ਔਖਾ ਹੋਇਆ ਪਿਆ, ਕਿੰਨੇ ਵਾਰੀ ਅਦਾਲਤਾਂ 'ਚ ਮੈਟਰ ਗਿਆ, ਤੇ ਹੁਣ ਜੇ Rajasthan ਇੱਕ ਹੋਰ ਉਹਦੇ ਤੋਂ ਵੀ ਜੇ ਪੰਜਾਬ ਨੇ ਇਹ ਕਹਿਣਾ ਵੀ ਅਸੀਂ ਨਹੀਂ ਦੇ ਸਕਦੇ, ਫਿਰ ਉੱਧਰ ਵੀ ਇੱਕ ਸੂਬੇ ਨਾਲ ਲੜਾਈ ਵੱਧ ਜੂਗੀ। ਸੋ ਇਹ ਕਿੰਨੀ ਕੰਪਲਿਕੇਟਿਡ ਹੋਊਗੀ ਤੇ ਇਹਦਾ ਰਾਹ ਤੁਸੀਂ ਤੁਹਾਨੂੰ ਲੱਗਦਾ ਕੀ ਹੋਣਾ ਚਾਹੀਦਾ?
ਦੇਖੋ ਜੀ, ਮੈਂ ਤਾਂ ਬਹੁਤ ਵਾਰੀ ਇਹ ਗੱਲ ਕਰਦਾ ਹੁੰਦਾ ਵੀ ਸਾਡੇ ਸਿਆਸਤਦਾਨ ਵੀ, ਹੋਰ ਮੇਰੇ ਵਰਗੇ ਲੋਕ ਵੀ ਸਾਰਾ ਇੱਕ ਗੋਲ ਮੋਲ ਜਿਹੀ ਗੱਲ ਕਰ ਦਿੰਦੇ ਆ ਜੀ, ਇਹਦਾ ਫੈਸਲਾ ਰਿਪੇਰੀਅਨ ਸਿਧਾਂਤ ਮੁਤਾਬਕ, ਰਿਪੇਰੀਅਨ ਕਾਨੂੰਨ ਮੁਤਾਬਕ ਹੋਣਾ ਚਾਹੀਦਾ।
ਹੂੰ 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 ਹੂੰ
ਰਿਪੇਰੀਅਨ ਕਾਨੂੰਨ ਮੁਤਾਬਕ ਤਾਂ ਸੰਵਿਧਾਨ ਬਣਿਆ ਹੋਇਆ, ਸੰਵਿਧਾਨ ਦੀ ਉਲੰਘਣਾ ਬਣ ਕੇ ਇਹ ਕਾਨੂੰਨ ਬਣਿਆ ਜਿਹਦੇ ਨਾਲ ਪਾਣੀ ਖੋਹਿਆ ਜਾ ਰਿਹਾ।
ਹੂੰ ਹਾਂ ਹਾਂ ਬਿਲਕੁਲ ਬਿਲਕੁਲ।
ਦਫਾ ਅਠੱਤਰ, ਦਫਾ ਅਠੱਤਰ ਦਾ ਨਾਂ ਨਹੀਂ ਲੈਂਦੇ ਵੀ ਦਫਾ ਅਠੱਤਰ ਗਲਤ ਆ, ਸੰਵਿਧਾਨ ਦੀ ਉਲੰਘਣਾ ਕਰਦੀ ਹੈ, ਉਹਨੂੰ ਰੱਦ ਕਰਾਉਣ ਦਾ ਕੁਛ ਸੋਚਿਆ ਜਾਵੇ।
ਹੂੰ ਹੂੰ ਠੀਕ ਹੈ।
ਦਫਾ ਅਠੱਤਰ ਦਾ ਅਸਲ 'ਚ ਤਾਂ ਪੋਲੀਟੀਕਲੀ ਉਹਨੂੰ ਰੱਦ ਕਰਾਉਣ ਦੇ ਲਈ ਕਦੇ ਕਿਸੇ ਸਰਕਾਰ ਨੇ, ਪੰਜਾਬ ਸਰਕਾਰ ਨੇ ਕੋਸ਼ਿਸ਼ ਨਹੀਂ ਕੀਤੀ, ਐਫਰਟ ਨਹੀਂ ਕੀਤੇ।
ਹੂੰ ਐਫਰਟਸ ਨੇ ਲੈ। ਹੂੰ ਹੂੰ ਹੂੰ।
ਐਫਰਟ ਛੱਡੋ, ਉਹਦਾ ਨਾਂ ਨਹੀਂ ਲੈਂਦੇ ਦਫਾ ਅਠੱਤਰ ਦਾ।
ਠੀਕ ਹੈ।
ਜਦ ਤੱਕ ਦਫਾ ਅਠੱਤਰ ਦਾ ਨਾਂ ਨਹੀਂ ਕਿਸੇ ਦੇ ਸਰਕਾਰ ਦੇ ਮੂੰਹੋਂ ਨਿਕਲਦਾ, ਓਨਾ ਚਿਰ ਇਹਦਾ ਕੱਖ ਨਹੀਂ ਹੋਣਾ, ਤੁਹਾਨੂੰ ਪਾਣੀ ਦੇਣਾ ਹੀ ਪੈਣਾ।
ਹੂੰ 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 ਤੇ ਇਹ ਉਸ ਵੇਲੇ ਜਿਸ ਵੇਲੇ ਸੋਚਿਆ ਗਿਆ ਹੋਣਾ ਵੀ ਇੰਨਾ Rajasthan ਨੂੰ ਵੀ ਮਿਲੂਗਾ, ਇੰਨਾ haryana ਨੂੰ ਵੀ ਮਿਲੂਗਾ, ਤਾਂ ਉਦੋਂ ਕੀ ਮਤਲਬ ਮਾਪਦੰਡ ਕੀ ਸੀਗਾ, ਕਿਸ ਹਿਸਾਬ ਦੇ ਨਾਲ ਇਹ ਜਿਹੜਾ ਇਹ ਫੈਸਲੇ ਲਏ ਗਏ ਵੀ ਇਸ ਤਰ੍ਹਾਂ ਦਿੱਤਾ ਜਾਊਗਾ? ਉਸ ਵੇਲੇ ਉਹਨਾਂ ਨੂੰ punjab ਦੇ ਇੰਨੇ ਕਿੰਨੇ ਕੁ ਚੰਗੇ ਹਾਲਾਤ ਸੀਗੇ ਵੀ ਉਹਨਾਂ ਨੂੰ ਇਹ ਲੱਗ ਰਿਹਾ ਸੀ ਵੀ ਉੱਧਰ ਵੀ ਦੇ ਸਕਦੇ, ਉੱਧਰ ਵੀ ਦੇ ਸਕਦੇ ਆ?
ਜਿਹੜਾ ਮਾਪਦੰਡ ਹੈ ਜੀ, ਦਫਾ ਅਠੱਤਰ ਦੇ ਤਹਿਤ, ਦਫਾ ਉਨਾਸੀ ਦੇ ਤਹਿਤ ਸੈਂਟਰ ਗੌਰਮੈਂਟ ਨੂੰ ਅਖਤਿਆਰ ਮਿਲ ਗਿਆ ਕਿ ਉਹ ਕੁਛ ਵੀ ਕਰ ਸਕਦੀ ਹੈ, ਅਤੇ ਉਹਦੇ ਤਹਿਤ ਉਹਨੇ ਕਰਤਾ ਇੰਨਾ Rajasthan ਨੂੰ, ਇੰਨਾ haryana ਨੂੰ, ਇੰਨਾ punjab ਨੂੰ।
ਹੂੰ ਹੂੰ ਠੀਕ ਹੈ। ਹੂੰ
ਪਹਿਲਾਂ ਅੱਠ ਮਿਲਦਾ ਸੀ, ਫਿਰ ਅੱਠ ਪੁਆਇੰਟ ਸੱਠ ਕਰਤਾ Rajasthan ਦਾ।
ਹੂੰ
ਇਸੇ ਤਰ੍ਹਾਂ haryana ਨੂੰ ਦੇ ਤਾ, ਨਾ ਕਿ ਅਦਰਵਾਈਜ਼ ਸੰਵਿਧਾਨ ਮੁਤਾਬਕ ਨਾ ਇਹ ਗੌਰਮੈਂਟ ਕੋਲੇ, ਸੈਂਟਰ ਗੌਰਮੈਂਟ ਕੋਲੇ ਅਖਤਿਆਰ ਹੀ ਨਹੀਂ ਸੀ ਕਿ ਉਹ ਇਸ ਤਰ੍ਹਾਂ ਦੀ ਵੰਡ ਕਰ ਦਿੰਦੀ ਜਾਂ ਦਖਲ ਦੇ ਦਿੰਦੀ।
ਹੂੰ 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 ਤੇ ਤੁਹਾਨੂੰ ਲੱਗਦਾ ਵੀ ਜਿਵੇਂ ਹੁਣ punjab ਦੇ ਸਾਹਮਣੇ haryana ਸੀ, ਜੇ ਹੁਣ Rajasthan ਨੂੰ ਵੀ ਆਪਾਂ ਲੈ ਕੇ ਚੱਲਦੇ ਹਾਂ ਤੇ Rajasthan ਤੇ haryana ਆਪਸ 'ਚ ਮਿਲ ਕੇ ਜਿਹੜੇ ਹੈਗੇ ਉਹ ਲੜਾਈ ਆਪਦੀ ਵੱਡੀ ਕਰ ਸਕਦੇ ਹੋ, punjab ਨੂੰ ਵੀਕ ਜਿਹੜਾ ਸਾਬਿਤ ਕਰ ਸਕਦੇ ਹੋ?
ਬਿਲਕੁਲ ਉਹੀ ਹੈ ਜੀ। ਜੇ ਆਪਾਂ ਹੁਣ ਪੋਲੀਟੀਕਲੀ ਵੋਟਾਂ ਦੇ ਹਿਸਾਬ ਨਾਲ ਦੇਖੀਏ, ਪਹਿਲਾਂ ਤਾਂ ਇਕੱਲਾ haryana ਨੂੰ ਹੀ ਦੇਖਿਆ ਜਾਂਦਾ ਸੀ, ਹੁਣ ਉਹਦੀਆਂ ਪੱਚੀ ਸੀਟਾਂ ਹੋਰ ਵਿੱਚ ਰਲ ਜਾਣ ਅਤੇ ਜਿਹੜੀਆਂ ਸਰਕਾਰਾਂ ਨੇ ਉੱਪਰਲੀਆਂ, ਉਹ ਤਾਂ ਉਹਨਾਂ ਨੂੰ ਦੇਖਣਗੀਆਂ ਜਿੱਥੇ ਬਹੁਤੀਆਂ ਸੀਟਾਂ ਨੇ।
ਹੂੰ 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 ਇਸ ਵੇਲੇ ਤਾਂ Rajasthan 'ਚ ਵੀ ਹੁਣ ਬੀਜੇਪੀ ਸਰਕਾਰ,
ਹਾਂ, ਜਾਣੀ ਉਹਨਾਂ ਦਾ ਜਿਹੜਾ ਪੱਖ ਆ ਹੋਰ ਭਾਰੂ ਹੋ ਗਿਆ ਜਦੋਂ ਦੋਨੇ ਸੂਬੇ ਨਾਲ ਰਲ ਗਏ।
ਹੂੰ ਹੂੰ ਹੂੰ
ਦੇਖੋ, ਇੱਕ ਗੱਲ ਸਮਝ ਨਹੀਂ ਆ ਰਹੀ ਵੀ ਜਿੰਨੀਆਂ ਗੱਲਾਂ ਬਾਤਾਂ ਹੋਈਆਂ ਨੇ, ਸੈਂਟਰ ਗੌਰਮੈਂਟ ਨੇ ਇਹਨਾਂ ਨੂੰ ਟੇਬਲ 'ਤੇ ਬਿਠਾ ਕੇ punjab haryana ਨੂੰ ਗੱਲਬਾਤ ਕੀਤੀ ਹੈ S Y L ਖਾਤਰ, ਵਿੱਚੋਂ ਇਹ ਕਿਤੇ ਜ਼ਿਕਰ ਨਹੀਂ ਆਇਆ Rajasthan ਦਾ।
ਜੀ ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਹਾਲਾਂਕਿ ਸਰਕਾਰਾਂ ਨੂੰ ਤਾਂ ਪਤਾ ਹੀ ਹੈ ਨਾ, ਅਸੀਂ ਤੁਹਾਨੂੰ ਤੁਹਾਨੂੰ ਨਹੀਂ ਪਤਾ, ਕਿਤੇ ਨਹੀਂ ਲਿਖਿਆ ਗਿਆ, ਕੋਈ ਪੱਤਰਕਾਰ ਨਹੀਂ ਬੋਲਿਆ, ਕੋਈ ਪੋਲੀਟੀਸ਼ਨ ਨਹੀਂ ਬੋਲਿਆ, ਪਰ ਉਹ ਕਾਗਜ਼ਾਂ 'ਚ ਤਾਂ ਪਿਆ ਨਾ ਸਾਰਾ ਕੁਛ।
ਹੂੰ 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 ਬਿਲਕੁਲ ਸਹੀ ਹੈ, ਸਹੀ ਹੈ।
ਆਹ ਹੁਣ ਮੈਂ ਕਾਗਜ਼ਾਂ ਦੀ ਉਹ ਗੱਲ ਕਰਦਾ, ਮੈਂ ਕਿਹੜਾ ਕਿਤੋਂ ਹੋਰ ਲਿਆ ਲੱਭ ਕੇ। ਇਹ ਹੁਣ ਜੇ ਨਹੀਂ ਬੋਲੇ, ਤੁਸੀਂ ਦੇਖੋ ਇਹਨੂੰ ਕੀ ਇਹਨੂੰ ਨਾਂ ਰੱਖਣਾ। ਮੈਂ ਤਾਂ ਨਹੀਂ, ਮੈਂ ਨਾਂ ਰੱਖਦਾ ਤਾਂ ਚੰਗਾ ਨਹੀਂ, ਇਹ ਤਾਂ ਪੋਲੀਟੀਸ਼ਨ ਰੱਖਦੇ ਹੁੰਦੇ ਆ।
ਹੂੰ ਹੂੰ ਹੂੰ
ਹੁਣ ਜੇ ਸਾਰਾ ਕੁਛ ਨੰਗਾ ਚਿੱਟਾ ਉੱਥੇ ਤੱਥ ਪਏ ਨੇ ਚਿੱਟੇ ਕਾਗਜ਼ 'ਤੇ ਲਿਖੇ, ਵੀ punjab ਗੌਰਮੈਂਟ ਨੇ ਕਦੇ ਕਿਉਂ ਨਹੀਂ ਲੋਕਾਂ ਨੂੰ ਦੱਸਿਆ?
ਹੂੰ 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 ਕੀ ਕੀ ਲੱਗਦਾ, ਕੀ ਮਨਸ਼ਾ ਹੋ ਸਕਦੀ ਹੈ ਸਿਆਸਤਦਾਨਾਂ ਦੀ ਵੀ ਇਸ ਐਂਗਲ ਨੂੰ ਉਹ ਸਾਹਮਣੇ ਨਹੀਂ ਲੈ ਕੇ ਆਏ ਕਦੇ Rajasthan ਵਾਲੇ ਨੂੰ?
ਉਹ ਦੇਖੋ ਜੀ, ਇਹ ਤਾਂ ਵੈਸੇ ਪੋਲੀਟੀਕਲ ਸਵਾਲ ਆ, ਪੋਲੀਟੀਕਲ ਬੰਦੇ ਹੀ ਇੱਕ ਦੂਜੇ 'ਤੇ ਇਸ ਤਰ੍ਹਾਂ ਦਾ ਕੋਈ ਉਹਨਾਂ ਨੂੰ ਜਵਾਬ ਦੇਣਾ, ਕੀ ਤਖੱਲਸ ਦੇਣਾ, ਕੀ ਉਹਨਾਂ ਦੇ ਦੋਸ਼ ਲਾਉਣਾ, ਇਹ ਤਾਂ ਉਹਨਾਂ ਦਾ ਕੰਮ ਆ।
ਹੂੰ ਹੂੰ
ਪਰ ਮੈਂ ਤਾਂ ਇੰਨਾ ਕਹਿੰਦਾ ਵੀ ਇਹ ਜਾਣ ਬੁੱਝ ਕੇ ਨਹੀਂ ਤੱਥ ਸਾਹਮਣੇ ਲਿਆਂਦਾ ਗਿਆ।
ਸਾਹਮਣੇ ਲਿਆਂਦਾ। ਹੂੰ
ਹੁਣ ਕਿਉਂ ਨਹੀਂ ਲਿਆਂਦਾ ਗਿਆ? ਪਾਰਟੀਆਂ ਸਾਰੀਆਂ ਆਈਆਂ ਨੇ, ਤਾਂ ਉਹ ਤਾਂ ਹੁਣ ਉਹੀ ਦੱਸਣ।
ਹੂੰ
ਹੁਣ ਜਿੰਨੀ ਵਾਰੀ ਵੀ ਜੀ ਡਿਸਕਸ਼ਨ ਹੋਈ ਆ, ਪੋਲੀਟੀਸ਼ਨ ਬੋਲੇ ਨੇ, ਇੱਕ ਦੂਜੇ 'ਤੇ ਉਹਨਾਂ ਨੇ ਚਿੱਕੜਛਾਲੀ ਕੀਤੀ ਹੈ।
ਹੂੰ
ਤੁਸੀਂ ਦੋ ਕਰੋੜ ਲੈ ਲਏ, ਤੁਸੀਂ ਸੁਪਰੀਮ ਕੋਰਟ 'ਚੋਂ ਕੇਸ ਵਾਪਸ ਲੈ ਲਿਆ, ਤੁਸੀਂ ਚਾਂਦੀ ਦਾ ਬੱਠਲ ਚੱਕ ਲਿਆ, ਤੁਸੀਂ ਲੋਹੇ ਦੀ ਕਹੀ ਚੱਕ ਲਈ, ਅਤੇ ਉਹਨੇ ਆਹ ਕਰਤਾ, ਉਹਨੇ ਉਹਨੇ ਜ਼ਮੀਨ ਅਕਵਾਇਰ ਕਰ ਲਈ, ਆਹ ਕਰਤਾ।
ਹੂੰ ਹੂੰ ਹੂੰ
ਤੇ ਇੱਕ ਦੇਖੋ ਇਹਦੇ 'ਚ ਹੋਰ ਮੈਂ ਗੱਲ ਕਰਦਾ, ਇੰਨੀ ਦੋਸ਼ ਦਾਸ਼ ਤਾਂ ਲਾਈ ਜਾਂਦੇ ਆ, ਜਿਹੜੀ ਚੀਫ ਮਿਨਿਸਟਰ ਦੇ ਟਾਈਮ ਤੇ ਕੰਮ ਐਗਜ਼ੈਕਟ 'ਚ ਸ਼ੁਰੂ ਹੋਇਆ ਤੇ ਬਹੁਤਾ ਕੰਮ ਹੋਇਆ ਸਰਜੀਤ ਸਿੰਘ ਬਰਨਾਲਾ ਦੀ ਸਰਕਾਰ ਵੇਲੇ, ਉਹਦਾ ਕੋਈ ਨਾਮ ਨਹੀਂ ਲੈਂਦਾ।
ਹੂੰ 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 ਜੀ ਹਾਂਜੀ ਹਾਂ, ਕਿਉਂਕਿ ਜਾਂ ਤਾਂ ਐਲੀਗੇਸ਼ਨਸ ਪ੍ਰਕਾਸ਼ ਸਿੰਘ ਬਾਦਲ ਤੇ ਲੱਗਦੇ ਆ ਜਾਂ ਕੈਪਟਨ ਅਮਰਿੰਦਰ ਸਿੰਘ ਤੇ ਲੱਗਦੇ ਆ।
ਹਾਂਜੀ ਹਾਂਜੀ।
ਹੂੰ ਹੂੰ
ਤੇ ਬਸ ਇਹ ਤੱਥ ਨੇ ਜੀ, ਇਹ ਕਹਾਣੀ ਆ। ਹੁਣ ਤੁਸੀਂ
ਅੱਛਾ, ਲਾਸਟ 'ਚ ਕਿਉਂਕਿ ਤੁਸੀਂ ਲਗਾਤਾਰ ਇਸ ਨੂੰ ਫਾਲੋ ਅਪ ਕਰ ਰਹੇ ਹੋ, ਸਤਲੁਜ ਯਮੁਨਾ ਲਿੰਕ ਦਾ ਜਿਹੜਾ ਇਹ ਪੂਰਾ ਵਿਸ਼ਾ ਹੈਗਾ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਤੁਸੀਂ ਕੀ ਪ੍ਰਾਪਤੀ ਮੰਨਦੇ ਹੋ ਇਸ ਡਾਇਰੈਕਸ਼ਨ ਦੇ ਵਿੱਚ, ਕਿ ਉਹਨਾਂ ਨੇ ਸਰਕਾਰ ਦੇ ਤੌਰ ਤੇ, ਸੂਬੇ ਦੇ ਤੌਰ ਤੇ ਕੁਝ ਜਿਹੜਾ ਹੈਗਾ ਕੋਰਟ ਦੇ ਵਿੱਚ ਚੰਗਾ ਸਟੈਂਡ ਜਿਹੜਾ ਲਿਆ ਹੋਵੇ ਜਾਂ ਕੁਝ ਨਵਾਂ ਇੱਕ ਅੱਗੇ ਨੂੰ ਕਦਮ ਪੁੱਟਿਆ ਹੋਵੇ?
ਜਿਹੜੀ ਕੋਰਟ ਵਾਲੀ ਜੀ ਖੇਲ ਉਹ ਤਾਂ ਖਤਮ ਆ।
ਹੂੰ
ਪਹਿਲਾਂ ਜਿਹੜਾ ਕੋਰਟ ਚੋਂ ਮੁਕੱਦਮਾ ਵਾਪਸ ਲੈ ਲਿਆ, ਫਿਰ ਜਦੋਂ ਦੋ ਹਜ਼ਾਰ ਤਿੰਨ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਦੁਬਾਰੇ ਲਾਇਆ ਉਹੀ ਦਫਾ ਅਠੱਤਰ ਨੂੰ ਰੱਦ ਕਰਾਉਣ ਵਾਲਾ, ਤੇ ਉਹ ਸੁਪਰੀਮ ਕੋਰਟ ਨੇ ਕਹਿਤਾ ਕਿ ਇਹ ਜਿਹੜਾ ਤੁਸੀਂ ਇੱਕ ਵਾਰੀ ਵਾਪਸ ਲੈ ਲਿਆ ਹੁਣ ਨਹੀਂ ਪਾ ਸਕਦੇ।
ਹੂੰ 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 ਹੁਣ ਨਹੀਂ ਪਾ ਸਕਦੇ, ਹੂੰ
ਹੁਣ ਜਿਹੜੇ ਇਹਦੇ ਪੋਲੀਟੀਕਲ ਯਤਨ ਨੇ ਉਹ ਨਾ ਪਹਿਲਿਆਂ ਨੇ ਕੀਤੇ, ਨਾ ਹੁਣ ਵਾਲੀ ਸਰਕਾਰ ਕਰਦੀ ਹੈ।
ਹੂੰ
ਜੇ ਇੱਕ ਵਾਰੀ ਪੰਜਾਬ ਵਿਧਾਨ ਸਭਾ ਮਤਾ ਪਾਸ ਕਰਕੇ ਸੈਂਟਰ ਗੌਰਮੈਂਟ ਨੂੰ ਭੇਜੇ ਕਿ ਇਹ ਦਫਾ ਅਠੱਤਰ ਅਨਕਨਸਟੀਟਿਊਸ਼ਨਲ ਆ, ਸੰਵਿਧਾਨ ਮੁਤਾਬਕ ਗਲਤ ਬਣੀ ਹੋਈ ਆ, ਉਨਾਸੀ ਗਲਤ ਬਣੀ ਹੋਈ ਆ, ਉੱਨੀ ਸੌ ਛਪੰਜਾ ਵਾਲੇ ਐਕਟ ਦੀ ਦਫਾ ਚੌਦਾਂ ਗਲਤ ਆ, ਤੇ ਤੁਸੀਂ ਇਹਨੂੰ ਰੱਦ ਕਰੋ, ਤਾਂ ਪੋਲੀਟੀਕਲ ਯਤਨਾਂ ਦੀ ਸ਼ੁਰੂਆਤ ਆਪਾਂ ਕਹਿ ਸਕਦੇ ਹਾਂ।
ਠੀਕ ਹੈ। ਹੂੰ ਹੂੰ ਇਹਨੂੰ ਖਤਮ ਕੀਤਾ ਹੈ। ਹੂੰ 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 ਹੂੰ
ਪਰ ਸ਼ੁਰੂਆਤ ਤੋਂ ਵੀ ਗਾਹਾਂ ਇਹਨਾਂ ਜਿਹੜੀਆਂ ਤਿੰਨ ਗੱਲਾਂ ਨੇ ਅਠੱਤਰ, ਉਨਾਸੀ ਤੇ ਚੌਦਾਂ, ਇਹਦਾ ਕੋਈ ਸਰਕਾਰ ਨਾਂ ਹੀ ਨਹੀਂ ਲੈ ਕੇ ਰਾਜੀ, ਨਾ ਕੋਈ ਪੋਲੀਟੀਸ਼ਨ ਇਹਦਾ ਨਾਂ ਲੈ ਕੇ ਰਾਜੀ ਹੈ।
ਹੂੰ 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 ਠੀਕ ਹੈ ਜੀ। ਮੰਡਿਆਣੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੇ ਤੱਥ ਸਾਹਮਣੇ ਤੁਸੀਂ ਰੱਖੇ, ਤੇ ਇਹ ਬੜੀ ਵੱਡੀ ਗੱਲ ਹੈ, ਜਿਵੇਂ ਕਿ ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਜਾਣਿਆ, ਪੰਜਾਬ ਦੀ ਜਿਹੜੀ ਲੜਾਈ ਹੈ ਉਹ ਹਰਿਆਣੇ ਨਾਲ ਤਾਂ ਵੇਖੀ ਜਾ ਹੀ ਰਹੀ ਸੀ S Y L ਤੇ, ਪਰ ਜਿਵੇਂ ਕਿ ਹੁਣ ਇਹ ਪਤਾ ਲੱਗਿਆ ਹੈ ਵੀ ਉਸ 'ਚ ਡਿਸਾਈਡ ਹੋਇਆ ਸੀ ਕਿ Rajasthan ਨੂੰ ਵੀ ਪਾਣੀ ਮਿਲੂਗਾ S Y L ਚੋਂ ਹੀ, ਤੇ ਇਸ ਪੱਖੋਂ ਜੇ ਵੇਖੀਏ ਤਾਂ ਇਹ ਹੋਰ ਵੀ ਘਾਤਕ ਹੈ ਪੰਜਾਬ ਦੇ ਲਈ, ਕਿਉਂਕਿ ਇੱਕ ਪਾਸੇ ਬੇਸ਼ੱਕ ਜਿਹੜਾ ਹੈਗਾ ਅਜੇ ਜਿਹੜਾ ਹੈਗਾ ਕੰਮ ਇਹ ਰੁਕ ਗਿਆ ਸੀਗਾ, ਉਸ ਤੋਂ ਬਾਅਦ ਨਹੀਂ ਸ਼ੁਰੂ ਹੋ ਪਾਇਆ, ਪਰ ਸੁਪਰੀਮ ਕੋਰਟ ਵੱਲੋਂ ਪ੍ਰੈਸ਼ਰ ਪਾਇਆ ਜਾ ਰਿਹਾ ਤੇ ਹੁਣ ਅੱਗੇ ਜਾ ਕੇ ਕੀ ਹੁੰਦਾ ਤੇ ਹਰਿਆਣੇ ਦੇ ਨਾਲ ਨਾਲ ਜੇਕਰ Rajasthan ਨੂੰ ਵੀ, ਜਿਵੇਂ ਪਹਿਲਾਂ ਇਹ ਫੈਸਲਾ ਲਿਆ ਗਿਆ ਸੀਗਾ ਪਾਣੀ ਦੇਣ ਦੀ ਗੱਲ ਹੈ ਜਿਹੜੀ ਹੁੰਦੀ ਹੈ, ਤਾਂ ਉਸ ਵੇਲੇ ਫਿਰ ਕਿਸ ਤਰ੍ਹਾਂ ਨਾਲ ਵਿਰੋਧ ਹੋਊਗਾ, ਉਸ ਵੇਲੇ ਫਿਰ ਕੋਈ ਨਵਾਂ ਵਿਵਾਦ ਹੁੰਦਾ ਕੀ ਹੋਊਗਾ ਤੇ ਉਹ ਉਸ ਵੇਲੇ ਪਤਾ ਲੱਗੂਗਾ। ਪਰ ਪੰਜਾਬ ਲਈ ਇਹ ਬਹੁਤ ਨੁਕਸਾਨ ਵਾਲੀ ਗੱਲ ਹੈ, ਬੜੀ ਖਤਰਨਾਕ ਗੱਲ ਹੈ ਤੇ ਇਸ ਤੇ ਸਿਆਸਤ ਲਗਾਤਾਰ ਹੋ ਰਹੀ ਹੈ, ਪਰ ਇਹਦਾ ਅਸਲੀ ਹੱਲ ਕੀ ਨਿਕਲੂਗਾ ਤੇ ਪੰਜਾਬ ਨੂੰ ਇਸ ਚੋਂ ਫਾਇਦਾ ਕਿੰਨਾ ਹੁੰਦਾ, ਕਿੰਨਾ ਨੁਕਸਾਨ ਹੁੰਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਚੰਡੀਗੜ੍ਹ ਤੋਂ ਹਰਸ਼ਬਾਬ ਸਿੰਘ ਸਿੱਧੂ ਦੀ ਰਿਪੋਰਟ।